ਮੇਰੇ ਪਾਪਾ ਗੁਰਸਿੱਖ ਨੇ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਮੇਰੇ ਡੈਡੀ ਦਾ ਇਲਾਜ ਕਰਾ ਦਿਓ। ਡੈਡੀ ਦੇ ਹੱਥਾਂ ਪੈਰਾਂ 'ਚ ਸੋਜ ਹੋ ਗਈ ਆ। ਮੇਰੀ ਮੰਮੀ ਕੰਮ ਤੇ ਚਲ ਜਾਂਦੀ ਆ ਤੇ ਮੈਂ ਇਕੱਲਾ ਰਹਿ ਜਾਣਾ। ਡੈਡੀ ਦੀ ਸਾਫ਼ ਸਫਾਈ ਮੈਂ ਕਰ, ਜੋ ਬਾਥਰੂਮ ਕਰ ਦਿੰਦਾ ਮੈਂ ਹੀ ਕਰਾਉਣਾ ਗਾ ਡੈਡੀ ਨੂੰ ਆਪਦੇ ਨੂੰ ਬਾਥਰੂਮ ਤੇ ਲੈਟਰਿਨ ਵੀ ਮੈਂ ਹੀ ਪੂੰਝਦਾ। ਮੇਰੀ ਮੰਮੀ ਘਰਾਂ ਦੇ ਵਿੱਚ ਕੰਮ ਕਰਦੀ ਸੀ ਤੇ ਮੇਰੀਆਂ ਭੈਣਾਂ ਵੀ ਸਕੂਲੇ ਪੜ੍ਹਦੀਆਂ ਸੀਗੀਆਂ, ਮੈਂ ਵੀ ਸਕੂਲੇ ਪੜ੍ਹਦੇ। ਸਾਨੂੰ ਸਕੂਲ ਵਾਲਿਆਂ ਨੇ ਬਾਹਰ ਕੱਢਤਾ, ਸਾਡੇ ਕੋਲ ਫੀਸ ਭਰਨ ਨੂੰ ਕੋਈ ਪੈਸਾ ਨਹੀਂ ਹੈਗਾ। ਮੇਰੇ ਡੈਡੀ ਰਿਕਸ਼ਾ ਚਲਾਉਂਦਾ ਹੈਗਾ, ਸਾਡੇ ਘਰ ਦਾ ਗੁਜ਼ਾਰਾ ਫੇਰ ਹੀ ਹੁੰਦਾ ਹੈਗਾ। ਤੇ ਹੁਣ ਜੇ ਬਿਮਾਰ ਹੋ ਗਏ, ਮੰਜੇ ਤੇ ਪੈ ਗਏ, ਸਾਡੇ ਕੋਲ 1 ਰੁਪਈਆ ਵੀ ਨਹੀਂ ਗਾ। ਮੈਂ ਆਪਦੇ ਡੈਡੀ ਨੂੰ ਪਿਆਰ ਬਹੁਤ ਕਰਦਾ, ਮੇਰੇ ਡੈਡੀ ਬਿਨਾਂ ਕੋਈ ਨਹੀਂ ਹੈਗਾ ਤੇ ਮੇਰੇ ਡੈਡੀ ਦਾ ਇਲਾਜ ਕਰਾ ਦਿਓ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਗੁਰਸਿੱਖ ਆਪਦੇ ਭੈਣਾਂ ਭਰਾ ਸਾਰਿਆਂ ਨੂੰ ਬੇਨਤੀ ਆ ਕਿ ਮੇਰੇ ਗੁਰਦਿਆਂ ਦੇ ਵਿੱਚ ਇਨਫੈਕਸ਼ਨ ਹੋ ਚੁੱਕੀ ਆ ਤੇ ਮੈਨੂੰ ਬਚਾਉਣ ਦੀ ਕੋਸ਼ਿਸ਼ ਵੱਧ ਤੋਂ ਵੱਧ ਕਰ ਲਓ ਕਿ ਮੇਰੇ ਨਿੱਕੇ ਨਿੱਕੇ ਬੱਚੇ, ਜੇ ਮੈਨੂੰ ਕੁਝ ਹੋ ਗਿਆ ਮੇਰੇ ਜਵਾਕ ਰੁਲ ਜਾਣਗੇ। ਕੀ ਕਰਨ? ਮੇਰੀ ਘਰ ਵਾਲੀ ਲੋਕਾਂ ਦਾ ਕੰਮ ਕਰਦੀ ਘਰਾਂ, ਮਸਾਂ ਸਾਡੇ ਘਰੇ ਗੁਜ਼ਾਰਾ ਹੁੰਦਾ। ਮੇਰੀ ਕੁੜੀਆਂ ਸਕੂਲੇ ਪੜ੍ਹਦੀਆਂ ਸੀ, ਉਹ ਵੀ ਹਟ ਗਈਆਂ, ਉਹ ਵੀ ਘਰੇ ਕੰਮ ਕਰਦੀਆਂ, ਲੋਕਾਂ ਦੇ ਘਰਾਂ ਦਾ ਪੋਚਾ ਲਾਉਂਦੀਆਂ, ਫੇਰ ਸਾਡੇ ਘਰੇ ਗੁਜ਼ਾਰਾ ਹੁੰਦਾ। ਤੇ ਸਾਡੇ ਕੋਲ ਇਸ ਟਾਈਮ ਦਵਾਈ ਲਈ ਵੀ ਪੈਸੇ ਹੈ ਨਹੀਂ ਗੇ। ਮੈਂ ਰਿਕਸ਼ਾ ਚਲਾਉਂਦਾ ਸੀਗਾ, ਮੈਨੂੰ ਡਿੱਗੇ ਨੂੰ ਸਾਲ ਹੋ ਗਏ, ਸਾਲ 6 ਸਾਲ ਹੋ ਗਏ ਮੈਨੂੰ ਡਿੱਗੇ ਨੂੰ। ਹੁਣ ਮੇਰੇ ਗੁਰਦਿਆਂ 'ਚ ਇਨਫੈਕਸ਼ਨ ਹੋ ਗਈ ਆ ਤੇ ਮੇਰੀ ਹਾਲਤ ਬਹੁਤ ਜ਼ਿਆਦਾ ਢਿੱਲੇ ਆ। ਤੇ ਮੇਰੀ ਗੁਰਸਿੱਖ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਹੈ, ਮੇਰੇ ਅੰਮ੍ਰਿਤਧਾਰੀਆਂ ਨੂੰ, ਕਿ ਮੈਨੂੰ ਵੱਧ ਤੋਂ ਵੱਧ ਬਚਾਉਣ ਦੀ ਕੋਸ਼ਿਸ਼ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੋਟਕਪੂਰੇ ਆਏ ਹਾਂ ਸ਼ਹਿਰ 'ਚ, ਜਿੱਥੇ ਵਾਹਿਗੁਰੂ ਜੀ ਦਾ ਖਾਲਸਾ ਪਿਆ ਗੁਰਰਾਜ ਸਿੰਘ, ਇਹਨਾਂ ਦਾ ਬੇਟਾ ਗੁਰਫਤਿਹ ਸਿੰਘ ਆ, ਨਿੱਕਾ ਜਿਹਾ ਬੇਟਾ ਵੀਰ ਦੇ। ਤੇ ਵੀਰ ਨੂੰ ਗੁਰਦਿਆਂ ਦੀ ਪ੍ਰੋਬਲਮ ਆ ਗਈ, ਬਹੁਤ ਜ਼ਿਆਦਾ ਇਨਫੈਕਸ਼ਨ ਆ। ਇਸ ਕਰਕੇ ਵੀਰ ਦੇ ਜਿਹੜੇ ਹੱਥ ਪੈਰ ਆ ਬਹੁਤ ਸੁੱਜੇ ਪਏ ਆ ਤੇ ਮੰਜੇ ਤੋਂ ਉੱਠਿਆ ਨਹੀਂ ਜਾਂਦਾ। ਵੀਰ ਰਕਸ਼ਾ ਚਲਾਉਂਦਾ ਸੀ ਤੇ ਆਪਦੇ ਪਰਿਵਾਰ ਦੀ ਬਹੁਤ ਵਧੀਆ ਸੇਵਾ ਕਰ ਰਿਹਾ ਸੀ, ਵਧੀਆ ਪਰਿਵਾਰ ਨੂੰ ਆਂਹਦਾ ਮੈਂ ਚਲਾ ਰਿਹਾ ਸੀ। ਤੇ ਪਰ ਕੀ ਪਤਾ ਕੀ ਵਾਹਿਗੁਰੂ ਨੂੰ ਮਨਜ਼ੂਰ ਹੋਇਆ, ਵੀਰ ਸਾਲ ਡੇਢ ਸਾਲ ਤੋਂ ਮੰਜੇ ਤੇ ਪਿਆ ਤੇ ਜਿਹੜੇ ਘਰ ਦੇ ਹਾਲਾਤ ਆ ਕੇ ਵੇਖੀਏ ਨਾ ਵੀਰੋ, ਤੇ ਬਹੁਤ ਮਨ ਨੂੰ ਦੁੱਖ ਪਹੁੰਚਿਆ। ਘਰੇ ਇੱਕ ਵਾਹਿਗੁਰੂ ਦਾ ਖਾਲਸਾ ਪਿਆ ਹੋਵੇ ਬੰਦਾ, ਗੁਰੂ ਦਾ ਸਿੰਘ ਮੰਜੇ ਤੇ ਪੈ ਜੇ ਤੇ ਉਹਦੀ ਕੋਈ ਮਗਰੋਂ ਕੋਈ ਵੀ ਉਹਦੀ ਬਾਤ ਨਾ ਪੁੱਛੇ, ਨਾ ਕੋਈ ਸਿੰਘ ਆ ਕੇ ਪੁੱਛੇ, ਨਾ ਕੋਈ ਹੋਰ ਪੁੱਛੇ। ਮੈਂ ਸਾਰੀ ਨਾਨਕ ਲੇਵਾ ਸੰਗਤ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਆਪਾਂ ਬਹੁਤ ਦਸਵੰਧ ਕੱਢਦੇ ਆ ਤੇ ਬਹੁਤ ਦਸਵੰਧ ਲਾਉਂਦੇ ਵੀ ਆ, ਪਰ ਜਿਹੜੇ ਆਪਣੇ ਆਪ ਦੇ ਪਰਿਵਾਰ ਜਦੋਂ ਐ ਪੈ ਜਾਂਦੇ ਆ ਮੰਜਿਆਂ ਤੇ, ਉਦੋਂ ਬੜਾ ਦੁੱਖ ਹੁੰਦਾ ਜਦੋਂ ਆਪਾਂ ਆਪਦੇ ਪਰਿਵਾਰਾਂ ਦੀ ਜਾ ਕੇ ਬਾਂਹ ਨਹੀਂ ਫੜਦੇ। ਇਸ ਕਰਕੇ ਦਾਨੀ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਗੁਰਸਿੱਖ ਪਰਿਵਾਰ ਆ, ਇਹਨਾਂ ਦੀ ਬੇਟੀ ਦਾ ਅਕਾਊਂਟ ਨੰਬਰ ਪਾਵਾਂਗੇ, ਹਰਪ੍ਰੀਤ ਕੌਰ ਨਾਂ ਉਹਦਾ, ਤੇ ਉਹ ਅਕਾਊਂਟ ਦੇ ਵਿੱਚ ਤੁਸੀਂ ਸੇਵਾ ਭੇਜਣੀ ਹੈ ਤੇ ਵੀਰ ਦਾ ਆਪਾਂ ਇਲਾਜ ਕਰਾਉਣਾ, ਕਿਉਂਕਿ ਵੀਰ ਨੂੰ ਬਹੁਤ ਹੀ ਪ੍ਰੋਬਲਮ ਦੇ ਵਿੱਚ ਚੱਲ ਰਿਹਾ ਵੀਰ, ਨਿੱਕੇ ਨਿੱਕੇ ਵੀਰ ਦੇ ਬੱਚੇ ਆ ਤੇ ਕੋਈ ਹੋਰ ਕਮਾਉਣ ਵਾਲਾ ਨਹੀਂ। ਇਸ ਕਰਕੇ ਦਾਨੀ ਵੀਰਾਂ ਨੂੰ ਮੈਂ ਦੁਬਾਰੇ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦਸਵੰਧ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਦੇ ਕੇ ਤੇ ਇਹਦਾ ਆਪਾਂ ਇਲਾਜ ਕਰਾਉਣਾ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ, ਉਹ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਪਹੁੰਚਾ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।